Gogga jahar veer channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਕਮੈਂਟਾਂ ਵਿੱਚ ਕਿਹਾ ਕਿ ਸਾਈਂ ਲੋਕਾਂ ਦਾ ਸ਼ਬਦ ਪਾਓ, ਵੀਡੀਓ ਪਾਓ। ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨੇ ਕੁ ਬਿਜੀ ਹਾਂ, ਤਦ ਕਰਕੇ ਅਸੀਂ ਥੋੜ੍ਹਾ ਜਿਹਾ ਵੀਡੀਓ ਲੇਟ ਕਰ ਦਿੰਦੇ ਹਾਂ। ਹੁਣ ਅਸੀਂ ਟਾਈਮ ਕੱਢ ਕੇ ਤੁਹਾਡੀ ਫਰਮਾਇਸ਼ ਤੇ ਸਾਈਂ ਲੋਕਾਂ ਦੀ ਵੀਡੀਓ ਪਾ ਰਹੇ ਹਾਂ। ਤੁਸੀਂ ਜਿਵੇਂ ਜਿਵੇਂ ਮੈਂ ਦੱਸਾਂਗਾ, ਤੁਸੀਂ ਉਸੇ ਤਰੀਕੇ ਦੇ ਨਾਲ ਇਹ ਸ਼ਬਦ ਨੂੰ ਪੜ੍ਹਨਾ ਆ ਵਿਧੀ ਦੇ ਨਾਲ। ਮੈਂ ਬਹੁਤ ਸਾਰੇ ਲੋਕਾਂ ਦੇ ਕੋਲੋਂ ਸੁਣਦਾ ਕਿ ਸਾਡੇ ਘਰ ਸਾਈਂ ਲੋਕਾਂ ਦੀ ਜਗ੍ਹਾ ਆ। ਸਾਈਂ ਲੋਕਾਂ ਦਾ ਜਿਸ ਘਰ ਦੇ ਵਿੱਚ ਸ਼ਬਦ ਪੜ੍ਹਨਾ ਸ਼ੁਰੂ ਹੋ ਜਾਵੇ, ਉੱਥੇ ਭੂਤ ਪ੍ਰੇਤ ਜਿੰਨ ਖਬੀਸ ਮੜ੍ਹੀ ਮਸਾਣੀ ਕੁਛ ਨਹੀਂ ਆਉਂਦਾ, ਚੰਗੀ ਚੀਜ਼ ਦਾ ਵਾਸਾ ਹੁੰਦਾ ਆ। ਇਹ ਚੀਜ਼ਾਂ ਜੋ ਮੈਨੂੰ ਸਾਧੂ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਮਸਤ ਲੋਕਾਂ ਨੇ, ਫਕੀਰਾਂ ਨੇ ਦੱਸੀਆਂ ਹੋਈਆਂ, ਮੈਂ ਉਹੋ ਹੀ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਦਾ ਹਾਂ। ਤੁਸੀਂ ਲਾਭ ਉਠਾਓ। ਹਿਮਾਚਲ ਦੇ ਵਿੱਚ ਮੇਰਾ ਕੋਈ ਸੇਵਾਦਾਰ ਸੀ, ਉਹਨਾਂ ਨੇ ਸ਼ਬਦ ਕੀਤਾ ਸੀ। ਉਹਨਾਂ ਦੇ ਕੋਲ ਕਾਫੀ ਸੰਗਤ ਆਉਂਦੀ ਆ, ਬੜੀ ਕਿਰਪਾ ਮਹਾਰਾਜ ਦੀ, ਉਹਨਾਂ ਦੇ ਸਿਰ ਤੇ ਹਾਜ਼ਰੀ ਵੀ ਆਉਂਦੀ ਆ। ਠੀਕ ਆ ਜੀ। ਬਹੁਤ ਸਾਰੇ ਲੋਕਾਂ ਦਾ ਭਲਾ ਕਰਦਾ। ਜਿਹੜੀ ਵਿੱਦਿਆ ਹੁੰਦੀ ਆ ਭਲੇ ਦੇ ਵਾਸਤੇ ਹੀ ਹੁੰਦੀ ਆ, ਮਾੜਾ ਕਰਨ ਵਾਸਤੇ ਨਹੀਂ ਹੁੰਦੀ। ਜੇ ਕੋਈ ਇਹਦਾ ਮਾੜਾ ਪ੍ਰਯੋਗ ਕਰੂਗਾ, ਉਹ ਆਪਣਾ ਕੀਤਾ ਆਪ ਪਾਊਗਾ, ਕਿਉਂਕਿ ਜਿੱਦਾਂ ਦਾ ਬੀਜਾਂਗੇ ਉੱਦਾਂ ਦੇ ਵੱਢਾਂਗੇ। ਜੈਸੀ ਕਰਨੀ ਵੈਸੀ ਭਰਨੀ। ਸਿਆਣੇ ਲੋਕਾਂ ਦਾ ਕਹਿਣਾ ਆ ਕਿ ਅਸੀਂ ਉਸ ਮਹਾਰਾਜ ਦੀ ਰਜ਼ਾ ਦੇ ਵਿੱਚ ਰਹਿ ਕੇ ਜੋ ਵੀ ਕੰਮ ਕਰਨਾ ਕਰਨਾ ਆ, ਉਸ ਮਾਲਕ ਤੋਂ ਡਰ ਕੇ। ਜੇ ਉਸ ਪਰਮਾਤਮਾ ਦਾ ਅਸੀਂ ਆਪਣੇ ਦਿਲ ਦੇ ਵਿੱਚ ਡਰ ਰੱਖਾਂਗੇ, ਫਿਰ ਅਸੀਂ ਕਾਮਯਾਬ ਹਾਂ। ਜੇ ਅਸੀਂ ਮਾਲਕ ਤੋਂ ਬਾਹਰੇ ਚੱਲਾਂਗੇ ਤਾਂ ਅਸੀਂ ਫੇਲ ਹਾਂ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਹਿਲਾਂ ਤਾਂ ਵਿਧੀ ਦੱਸ ਦੇਵਾਂ ਵੀ ਜੇ ਕਿਸੇ ਮੇਰੀ ਮਾਤਾ ਨੇ ਜਾਂ ਭੈਣ ਨੇ ਕਰਨਾ, ਕਰ ਸਕਦੀ ਆ ਇੱਕੀ ਦਿਨ, ਮੇਰੇ ਭਰਾ ਨੇ ਕਰਨਾ ਇਕਤਾਲੀ ਦਿਨ। ਹੁਣ ਮੂਹਰੇ ਦੀਵਾਲੀ ਆ ਰਹੀ ਆ, ਦੀਵਾਲੀ ਤੇ ਵੀ ਤੁਸੀਂ ਸੇਵਾ ਕੱਢ ਰਹੇ ਆ, ਕੱਢ ਸਕਦੇ ਆ। ਦੀਵਾਲੀ ਤੋਂ ਬਾਅਦ ਵੀ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਜਿਵੇਂ ਤੁਹਾਨੂੰ ਚੰਗਾ ਲੱਗੇ। ਇਹਦੇ ਨਾਲ ਤੁਸੀਂ ਜਲ ਕਰਕੇ ਦੇ ਦੋਗੇ ਕਿਸੇ ਰੋਗੀ ਨੂੰ, ਕਿਸੇ ਕਸਰ ਵਾਲੇ ਨੂੰ, ਧੂਫ ਕਰਕੇ ਦੇ ਦੋਗੇ, ਲੈਚੀਆਂ ਕਰਕੇ ਦੇ ਦੋਗੇ, ਜਾਂ ਤੁਸੀਂ ਲਾ ਲਓ ਵੀ ਲੌਂਗ ਪੜ੍ਹ ਕੇ ਦੇ ਦੋਗੇ, ਪਾਣੀ ਦੀ ਬੋਤਲ ਸੁੱਚਾ ਜਲ ਕਰਕੇ ਦੇ ਦੋਗੇ, ਉਹਦੇ ਨਾਲ ਵੀ ਉਹ ਠੀਕ ਹੋਵੇਗਾ। ਠੀਕ ਹੈ ਜੀ। ਜੇ ਤੁਸੀਂ ਉੱਦਾਂ ਹੀ ਉਹਦੇ ਤੇ ਸ਼ਬਦ ਪੜ੍ਹ ਕੇ ਦੋ ਚਾਰ ਫੂਕਾਂ ਮਾਰ ਦੋਗੇ, ਨਾਲ ਛੋਟਾ ਜਿਹਾ ਢਾਲਾ ਕਰਾ ਦਿਓ। ਜਿਵੇਂ ਕਿ ਆਪਣੇ ਨਾਰੀਅਲ ਲੈਣਾ ਆ ਹਰਾ ਜਿਹੜਾ ਮੰਦਰਾਂ ਵਿੱਚ ਚੜ੍ਹਦਾ, ਉਹਨੂੰ ਮੌਲੀ ਲਪੇਟਣੀ ਆ ਕਰੋਸ ਬਣਾ ਕੇ ਤੇ ਨਾਰੀਅਲ ਦੇ ਉੱਪਰ ਸੰਧੂਰ ਦੇ ਟਿੱਕੇ ਲਾ ਕੇ ਰੋਗੀ ਦੇ ਸਿਰ ਤੋਂ ਛੁਆ ਕੇ ਕਹਿਣਾ ਵੀ ਜੋ ਵੀ ਕੀਤਾ ਕਰਾਇਆ ਦੁੱਖ ਦਲਿੱਦਰੇ ਨਾਰੀਅਲ ਦੇ ਉੱਪਰ ਪੈ ਜਾਵੇ, ਉਹ ਚੱਲਦੇ ਪਾਣੀ ਦੇ ਵਿੱਚ ਵਧਾ ਦੇਣਾ। ਠੀਕ ਹੈ ਜੀ।
ਫਿਰ ਤੁਸੀਂ ਇਸ ਨੂੰ ਅਜਮਾ ਕੇ ਦੇਖੋ, ਪਰਖ ਕੇ ਦੇਖੋ, ਤੁਸੀਂ ਆਪ ਕਹੋਗੇ ਕਿ ਸ਼ਬਦ ਬਾ ਕਮਾਲ ਆ। ਮਿਹਨਤ ਤੁਸੀਂ ਕਰਨੀ ਆ। ਮੈਂ ਤੁਹਾਨੂੰ ਇੱਕ ਮਾਲਾ ਕਵਾਂਗਾ, ਜੇ ਤੁਸੀਂ ਪੰਜ ਮਾਲਾ ਵੀ ਕੱਢ ਲਵੋ ਤੇ ਬਹੁਤ ਵਧੀਆ ਗੱਲ ਆ। ਵੱਧ ਤੋਂ ਵੱਧ ਜਿੰਨੀਆਂ ਮਰਜ਼ੀ ਕੱਢ ਲਓ, ਗਿਆਰਾਂ ਮਾਲਾ ਕੱਢ ਸਕਦੇ ਆ ਤੁਸੀਂ। ਘੱਟ ਤੋਂ ਘੱਟ ਇੱਕ ਮਾਲਾ ਰੋਜ਼ ਜ਼ਰੂਰ ਕਰਨੀ ਆ। ਤੁਹਾਡੇ ਕੰਮ ਰੁਕੇ ਹੋਏ ਚੱਲ ਪੈਣਗੇ, ਤੁਹਾਡੇ ਘਰ 'ਚ ਬਰਕਤਾਂ ਪੈ ਜਾਣਗੀਆਂ। ਸਾਈਂ ਲੋਕਾਂ ਦਾ ਤੁਸੀਂ ਕਰਨਾ ਕੀ ਆ? ਪਹਿਲਾਂ ਤਾਂ ਜਦੋਂ ਸ਼ਬਦ ਕਰਨਾ, ਤੁਸੀਂ ਕੋਲ ਚਿਰਾਗ ਜਗਾਉਣਾ ਆ, ਪਾਣੀ ਦਾ ਗਲਾਸ ਕੋਲ ਰੱਖਣਾ, ਠੀਕ ਹੈ ਜੀ, ਧੂਫ ਰੱਖਣਾ, ਉਹ ਜਲ ਨੂੰ ਤੁਸੀਂ ਪੀਣਾ ਆ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਜਲ ਕਰਕੇ ਵੀ ਦੇ ਸਕਦੇ ਹੋ। ਫਿਰ ਤੁਸੀਂ ਸਾਈਂ ਲੋਕਾਂ ਦੀ ਮੰਨੀ ਹੁੰਦੀ ਆ, ਤੁਸੀਂ ਦੁੱਧ ਵੀ ਬਰਮੀ ਦੇ ਵਿੱਚ ਪਾ ਸਕਦੇ ਹੋ, ਕੱਚੀ ਲੱਸੀ ਦਾ ਘਰ 'ਚ ਛਿੱਟਾ ਦੇਣਾ। ਸਾਈਂ ਲੋਕਾਂ ਦਾ ਜਿਵੇਂ ਕਿ ਤੁਸੀਂ ਲਾ ਲਓ ਵੀ ਬਰਫੀ ਦਾ ਪ੍ਰਸ਼ਾਦ ਵੀ ਉਹਨਾਂ ਦੇ ਨਾਂ ਦਾ ਵੰਡ ਸਕਦੇ ਆ। ਸਾਈਂ ਲੋਕ, ਪੌਣਾਹਾਰੀ, Gogga jahar ਪੀਰ, ਇੱਛਾਧਾਰੀ, ਇਹ ਸਾਰੇ ਇੱਕੋ ਲਾਈਨ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੁਸੀਂ ਇਹਨੂੰ ਪਰਖਣਾ ਆ, ਪਰਖ ਕੇ ਅਜਮਾ ਕੇ ਦੇਖੋ ਵੀ ਤੁਹਾਨੂੰ ਇਸ ਸਾਲ ਕਿੰਨੀ ਬਰਕਤ ਪਈ, ਮੂਹਰਲੇ ਸਾਲ ਕਿੰਨੀ ਬਰਕਤ ਪਈ। ਤੁਸੀਂ ਕਿਸੇ ਲਈ ਵੀ ਤੁਸੀਂ ਇਹ ਦੁਆ ਕਰ ਸਕਦੇ ਆ। ਜੇ ਨਾ ਕਿਸੇ ਦਾ ਕੰਮ ਰੁਕਦਾ ਹੋਵੇ, ਤੁਹਾਡਾ ਕੋਈ ਸੱਜਣ ਮਿੱਤਰ ਹੋਵੇ, ਤੁਸੀਂ ਉਹਦੇ ਲਈ ਵੀ ਇੱਕੀ ਦਿਨ ਦਾ ਪਾਠ ਕਰ ਸਕਦੇ ਆ, ਗਿਆਰਾਂ ਦਿਨ ਦਾ ਪਾਠ ਕਰ ਸਕਦੇ ਆ, ਪੰਜ ਦਿਨ ਦਾ ਪਾਠ ਕਰ ਸਕਦੇ ਆ। ਤੁਸੀਂ ਨਿਆਜ਼ ਵੀ ਦੇ ਸਕਦੇ ਆ ਸਾਈਂ ਲੋਕਾਂ ਦਾ ਨਾਂ ਲੈ ਕੇ। ਜਿਹੜੀ ਨਿਆਜ਼ ਵੰਡਣੀ ਆ, ਉਹ ਚੱਲਦੇ ਪਾਣੀ ਤੇ ਵੰਡਣੀ ਆ, ਠੀਕ ਹੈ ਜੀ। ਤੁਸੀਂ ਜਦੋਂ ਪਾਠ ਕਰਨਾ, ਉਹ ਟਾਈਮ ਤੁਹਾਡਾ ਆਪਣੀ ਮਨਪਸੰਦੀ ਦਾ ਹੋਵੇ, ਠੀਕ ਹੈ ਜੀ। ਪੂਰੇ ਟਾਈਮ ਤੇ ਬੈਠਣਾ ਆ, ਦਿਨ ਦਾ ਰੱਖ ਲਓ, ਰਾਤ ਦਾ ਰੱਖ ਲਓ, ਜਿਵੇਂ ਤੁਹਾਨੂੰ ਚੰਗਾ ਲੱਗੇ, ਠੀਕ ਹੈ ਜੀ। ਜਦੋਂ ਪਾਠ ਕਰਨਾ, ਤੁਸੀਂ ਸੁੱਚੇ ਕੱਪੜੇ ਪਾਉਣੇ ਆ, ਬ੍ਰਹਮਚਾਰੀ ਦਾ ਪਾਲਣ ਕਰਨਾ, ਆਂਡਾ ਮੀਟ ਸ਼ਰਾਬ ਤੋਂ ਤੁਸੀਂ ਦੂਰ ਰਹਿਣਾ। ਜੇ ਗੁਰੂ ਵਾਲੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਕਿਸੇ ਮਹਾਂਪੁਰਸ਼ਾਂ ਦੀ ਸਲਾਹ ਦੇ ਨਾਲ ਇਹ ਸ਼ਬਦ ਕੱਢਣਾ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੈਂ ਆਪਣਾ ਨੰਬਰ ਦਿੱਤਾ ਆ ਤੇ ਤੁਸੀਂ ਕੰਟੈਕਟ ਕਰਕੇ ਅਪੁਆਇੰਟਮੈਂਟ ਲੈ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਫਿਰ ਤੁਸੀਂ ਮੈਨੂੰ ਮਿਲੋ, ਆਪਣੀ ਸਮੱਸਿਆ ਦੱਸੋ। ਵੈਸੇ ਤੁਸੀਂ ਆਪ ਹੀ ਇਹ ਇੰਨਾ ਕੁ ਕੰਮ ਕਰ ਸਕਦੇ ਹੋ, ਭਟਕਣ ਦੀ ਲੋੜ ਨਹੀਂ, ਠੀਕ ਹੈ ਜੀ। ਸੁੱਚੇ ਕੱਪੜੇ ਰੱਖਣੇ ਆ, ਪਾਠ ਵਾਲੇ ਕੱਪੜੇ ਜਿਹੜੇ ਉਹ ਸੁੱਚੇ ਰੱਖਣੇ ਆ, ਪਾਠ ਕਰਕੇ ਉਹ ਲਾਹ ਦੇਣੇ, ਹੋਰ ਪਾ ਲੈਣੇ ਆ, ਆਪਣਾ ਕੰਮ ਕਰਨਾ ਤੁਸੀਂ, ਠੀਕ ਹੈ ਜੀ। ਦਸਾਂ ਨੌਂ ਦੀ ਕਿਰਤ ਕਰੋ, ਗੁਰੂ ਘਰ ਜਾਓ, ਮਹਾਰਾਜ ਦਾ ਨਾਂ ਲਓ, ਮਹਾਰਾਜ ਦਾ ਡਰ ਰੱਖੋ, ਤਾਂ ਤੁਸੀਂ ਆਪ ਹੀ ਕਾਮਯਾਬ ਹੋ ਜਾਣੇ ਆ। ਹੁਣ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਕਿ ਵੀਡੀਓ ਜ਼ਿਆਦਾ ਲੰਮੀ ਨਾ ਬਣ ਜਾਵੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। ਤੁਹਾਡੇ ਕਮੈਂਟ ਹੀ ਮੇਰਾ ਹੌਸਲਾ ਵਧਾਉਂਦੇ ਆ, ਠੀਕ ਹੈ ਜੀ।
ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਤੁਸੀਂ ਮੇਰੀ ਇੰਨੀ ਹੈਲਪ ਕਰਦੇ ਰਹੋ, ਮੈਂ ਤੁਹਾਡੀਆਂ ਫਰਮਾਇਸ਼ਾਂ ਤੇ ਵੀਡੀਓ ਪਾਈ ਜਾਵਾਂਗਾ। ਤੁਸੀਂ ਹੀ ਹੋ ਜੋ ਸਾਰਿਆਂ ਦਾ ਮਾਣ ਵਧਾਉਂਦੇ ਹੋ, ਠੀਕ ਹੈ ਜੀ। ਜੋ ਮਹਾਰਾਜ ਤੋਂ, ਸਾਧੂ ਸੰਤਾਂ ਤੋਂ ਮੈਨੂੰ ਇਹ ਚੀਜ਼ਾਂ ਮਿਲੀਆਂ, ਮੈਂ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਰਿਹਾ ਹਾਂ। ਲਓ ਧਿਆਨ ਦੇ ਨਾਲ, ਛੋਟਾ ਜਿਹਾ ਸ਼ਬਦ ਆ, ਸ਼ਬਦ ਨੂੰ ਸੁਣੋ, ਠੀਕ ਹੈ ਜੀ। ਲਓ, ਓਮ ਨਮः ਸ਼ਿਵਾਇ ਕੇ ਕਹਿ ਦੇਣਾ, ਬਿਸਮਿੱਲਾ ਵੀ ਕਹਿ ਸਕਦੇ ਹਾਂ, ਇੱਕ ਓੰਕਾਰ ਸਤਿਨਾਮ ਵੀ ਤੁਸੀਂ ਕਹਿ ਸਕਦੇ ਹੋ, ਠੀਕ ਹੈ ਜੀ। ਇਹ ਚੀਜ਼ਾਂ ਕਹਿ ਕੇ ਕਹਿਣਾ, ਚਾਂਦੀ ਦੀ ਚੌਂਕੀ ਪੈਰੀਂ ਪਊਏ ਤੇੜ ਤੜਾਗੀ ਸੋਨੇ ਦੀ ਚੜਾ, ਸਾਈਂ ਲੋਕ ਜੀ ਮੇਰੇ ਘਰ ਆ। ਮੈਂ ਇੱਕ ਵਾਰੀ ਫੇਰ ਤੁਹਾਨੂੰ ਬੋਲ ਕੇ ਦੱਸ ਦਿੰਦਾ ਹਾਂ, ਚਾਂਦੀ ਦੀ ਚੌਂਕੀ ਪੈਰੀਂ ਪਊਏ ਤੇੜ ਲੰਗੋਟਾ ਸੋਨੇ ਦੀ ਚੜਾ, ਸਾਈਂ ਲੋਕ ਜੀ ਮੇਰੇ ਘਰ ਆ। ਤੁਸੀਂ ਤੜਾਗੀ ਵੀ ਕਹਿ ਸਕਦੇ ਹੋ, ਤੇੜ ਲੰਗੋਟਾ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਇੰਨਾ ਕੁ ਸ਼ਬਦ ਸੀ, ਤੁਸੀਂ ਲਾਭ ਉਠਾਓ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ। ਲਓ ਜੀ, ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।